ਧੂਰੀ ਹਲਕਾ ਇਹ ਮਾਨ ਸਾਹਿਬ ਦਾ ਆਪਣਾ ਹਲਕਾ ਹੈ। ਇੱਥੋਂ ਐਮਐਲਏ ਬਣ ਕੇ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਔਰ ਧੂਰੀ ਹਲਕੇ ਦੇ ਵਿੱਚ ਵੱਡੀ ਪੱਧਰ ਤੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਭਾਵੇਂ ਉਹ ਸਰਕਾਰੀ ਹਸਪਤਾਲ ਨਵਾਂ ਬਣ ਰਿਹਾ, ਭਾਵੇਂ ਇੱਥੇ ਜਿਹੜਾ ਸੀ ਲੰਮੇ ਸਮੇਂ ਤੋਂ ਇੱਕ ਸੂਆ ਸੀ ਸ਼ਹਿਰ ਦੇ ਵਿੱਚ ਹੀ ਲੰਘਦਾ, ਜਿੱਥੇ ਬਹੁਤ ਹਾਦਸੇ, ਉਹਨੂੰ ਕਵਰ ਕੀਤਾ ਗਿਆ 36 ਕਰੋੜ ਦੀ ਲਾਗਤ ਨਾਲ। ਇਸੇ ਤਰ੍ਹਾਂ ਹੀ ਇੱਕ ਓਵਰ ਬ੍ਰਿਜ, ਕਿਉਂਕਿ ਧੂਰੀ ਹਲਕਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਸੀ ਤੇ ਬਹੁਤ ਜਲਦੀ ਇੱਕ ਓਵਰ ਬ੍ਰਿਜ ਬਣਨ ਜਾ ਰਿਹਾ ਹੈ, ਜਿਹੜੀ ਲੋਕਾਂ ਦੀ ਲੰਮੇ ਸਮੇਂ ਤੋਂ ਸੀ ਮੰਗ। ਇਸੇ ਤਰ੍ਹਾਂ ਹੀ ਇੱਕ ਇੱਕ ਕਰਕੇ ਧੂਰੀ ਦੇ ਭਾਵੇਂ ਪਿੰਡਾਂ ਦੇ ਨੇ, ਭਾਵੇਂ ਸ਼ਹਿਰ ਦੇ ਨੇ, ਸਾਰੇ ਵਿਕਾਸ ਕਾਰਜ ਜਲਦੀ ਪੂਰੇ ਹੋਣ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜੀ ਇਹ ਸੰਗਰੂਰ ਰੋਡ ਤੋਂ ਮਲੇਰਕੋਟਲਾ ਰੋਡ ਤੱਕ ਸ਼ਹਿਰ ਦੇ ਵਿੱਚ ਦੀ ਸੜਕ ਲੰਘ ਰਹੀ ਹੈ, ਇਹ ਵੀ ਸਾਰੀ ਨਵੀਂ ਬਣਾਈ ਜਾ ਰਹੀ ਹੈ। ਜਿਹੜੇ ਇੱਥੇ ਬਿਜਲੀ ਦੇ ਪੋਲ ਨੇ ਜਾਂ ਤਾਰਾਂ, ਉਹਨਾਂ ਨੂੰ ਸਾਈਡ ਤੇ ਕਰਕੇ ਕੇਬਲਾਂ ਪਾਈਆਂ ਜਾ ਰਹੀਆਂ ਨੇ।
ਕਰਤੇ ਸਾਈਡ ਤੇ।
ਸਾਈਡ ਤੇ ਕਰਤੇ। ਬਹੁਤ ਹੀ ਸੁੰਦਰ ਇਹ ਡਿਵਾਈਡਰ ਲੱਗ ਰਿਹਾ ਹੈ। ਔਰ ਜੋ ਇੱਥੇ ਛੋਟੀਆਂ-ਮੋਟੀਆਂ ਕਮੀਆਂ ਸਾਨੂੰ ਨਜ਼ਰ ਆਈਆਂ, ਅਸੀਂ ਲੋਕਾਂ ਦੇ ਸਹਿਯੋਗ ਨਾਲ ਆ ਕੇ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਪੂਰੀਆਂ ਕਰਾਉਣ ਦੀ ਲਈ ਕੀਤਾ ਹੈ। ਔਰ ਜਿਹੜੇ ਨੇ ਕੰਮ ਸਾਰੇ ਇਮਾਨਦਾਰੀ ਨਾਲ ਕਰਾਏ ਜਾਣਗੇ, ਕਿਉਂਕਿ ਮਾਨ ਸਾਹਿਬ ਇੱਕ ਆਪ ਇਮਾਨਦਾਰ ਮੁੱਖ ਮੰਤਰੀ ਨੇ। ਉਹਨਾਂ ਦੇ ਹਲਕੇ ਦਾ ਜਿਹੜਾ ਵੀ ਕੰਮ ਹੈ, ਜੇ ਕੋਈ ਉੱਥੇ ਕੋਈ ਗਲਤੀ ਕਰੂਗਾ ਜਾਂ ਉੱਥੇ ਕੋਈ ਕੰਮ ਸਹੀ ਨਹੀਂ ਕਰੂਗਾ, ਤਾਂ ਉਹਨੂੰ ਬਖਸ਼ਿਆ ਵੀ ਨਹੀਂ ਜਾਊਗਾ।
ਪਿਛਲੇ ਦਿਨੀ ਕੀ ਕਹਿਣਾ ਚਾਹੋਗੇ?
ਉਹ ਪਲਾਂਟ ਚੱਲ ਰਿਹਾ ਜੀ, ਤੁਸੀਂ ਦੇਖੋ ਜਾ ਕੇ। ਅਸੀਂ ਉਹਦਾ ਦੌਰਾ ਕੀਤਾ 2 ਦਿਨ ਪਹਿਲਾਂ, ਉੱਥੇ ਉਹਦਾ ਵੱਡੀ ਪੱਧਰ ਤੇ ਕੰਮ ਉਹ ਪਲਾਂਟ ਦਾ ਵੀ ਚੱਲ ਰਿਹਾ। ਥੋੜ੍ਹੇ ਸਮੇਂ ਤੱਕ ਉਹ ਕੰਪਲੀਟ ਹੋ ਜਾਊਗਾ, ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਉਹਦੀ।